ਕਿਤਾਬ ਰਿਲੀਜ਼ ਕੀਤੀ ਹੈ ਐਮ ਜੇ ਅਕਬਰ ਦੀ ਸੱਤ ਅਕਤੂਬਰ ਨੂੰ ਅਜੀਤ ਡੋਵਾਲ ਨੇ। ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ ਕਿ ਕੀ ਜੋਤਿਸ਼ ਬਾਰੇ ਉਸ ਦੇ ਵਿੱਚ ਦਰਜ ਹੈ। ਉਸ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਉਸ ਤੇ ਸਟੈਂਪ ਲਾਈ ਹੈ ਕਿ ਮੁਗਲ ਨੇ ਜਿਹੜੇ ਮੁਗਲ ਐਮਪਾਇਰ ਆ, ਉਹਨੂੰ ਜੋਤਿਸ਼ ਨੇ ਧੋਇਆ, ਜੋਤਿਸ਼ ਨੇ ਧੋਇਆ ਤੇ ਹੁਣ ਵੀ ਸਾਡਾ ਇਹ ਸਭ ਤੋਂ ਵੱਡਾ ਹਥਿਆਰ ਆ। ਅਜੀਤ ਡੋਵਾਲ ਉਸ ਸਮਾਗਮ ਦੇ ਵਿੱਚ ਬੋਲਿਆ ਵੀ ਆ। ਸੋ ਉਸ ਦਾ ਕਹਿਣ ਦਾ ਮਤਲਬ ਤੇ ਉਸ ਦਾ ਨਿਸ਼ਾਨਾ ਸਮਝਣ ਦੀ ਲੋੜ ਆ ਉਸ ਦੇ ਭਾਸ਼ਣ ਦਾ, ਕਿ ਅਸੀਂ ਹੁਣ ਜੋ ਕੁਝ ਬਾਕੀ ਅੱਗੇ ਹੋਣਾ, ਜੋ ਜਿਸ ਤਰੀਕੇ ਨਾਲ ਹੈ, ਉਸ ਨੂੰ ਅਸੀਂ ਜੋਤਿਸ਼ ਦੇ ਰਾਹੀਂ ਹੀ ਉਹਦੇ ਤੇ ਗ੍ਰਿਪ ਕਰਾਂਗੇ। ਤੇ ਜਿਵੇਂ ਉਹ ਕਹਿੰਦੇ ਨੇ ਕਿ ਅਕਾਲ ਤਖਤ ਨੂੰ ਆਜ਼ਾਦ ਕਰਾਓ ਆਪਣੇ ਨੂੰ, ਤੁਸੀਂ ਆਪਣੇ ਗੁਰਦੁਆਰੇ ਆਜ਼ਾਦ ਕਰਾਓ, ਤੁਸੀਂ ਖ਼ਾਲਿਸਤਾਨ ਲੈ ਨਹੀਂ ਸਕਦੇ, ਆਜ਼ਾਦ ਨਹੀਂ ਕਰਾ ਸਕਦੇ। ਤੇ ਜਿਹੜੇ ਪ੍ਰਚਾਰਕ ਨੇ ਉਹ ਕਹਿਣਗੇ ਕਿ ਤੁਸੀਂ ਜਿਹੜਾ ਹੈ ਖਾਲਸੇ ਬਣ ਜਾਓ ਪਹਿਲਾਂ। ਦੂਜੀ ਧਿਰ ਕਹੂਗੀ ਕਿ ਪਹਿਲਾਂ ਤੁਸੀਂ ਪੰਜਾਬ 'ਚ ਆਓ। ਇਹਨਾਂ ਸਾਰੀਆਂ ਗੱਲਾਂ ਦਾ ਇੱਕੋ ਹੀ ਮੰਤਰ ਹੈ, ਜਿਵੇਂ ਮਾਤਾ ਜੀ ਕਹਿ ਕੇ ਗਏ ਨੇ, ਜੋ ਗੁਰੂ ਨਾਨਕ ਪਾਤਸ਼ਾਹ ਕਹਿ ਗਏ ਨੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਹ ਸਾਨੂੰ ਤਾਕਤ ਦਿੰਦਾ। ਇਹ ਸਾਰੇ ਜਿੰਨੇ ਝੂਠ ਦੇ ਮੰਤਰ ਨੇ ਉਹਨਾਂ ਦੀ ਕਾਟ ਹੈ। ਇਹ ਸਾਨੂੰ ਤਾਕਤ ਦਿੰਦਾ, ਸਾਨੂੰ ਬਾਦਸ਼ਾਹ ਬਣਾਉਂਦਾ, ਸਾਨੂੰ ਬਾਦਸ਼ਾਹਤ ਦਿੱਤੀ ਹੈ ਮਹਾਰਾਜ ਨੇ। ਅਸੀਂ ਉਸ ਦੇ ਉੱਤੇ ਪਹਿਰਾ ਦਈਏ, ਉਸ ਦੇ ਮੁਤਾਬਕ ਚੱਲੀਏ। ਧਿਆਨ ਰੱਖਣਾ, ਕਿਤੇ ਵੀ ਕੁਝ ਹੈਪਨ ਹੁੰਦਾ, ਜ਼ਰੂਰੀ ਨਹੀਂ ਹੁੰਦਾ ਕਿਤੇ ਗੋਲੀ ਚਲਾ ਕੇ ਬੰਦੇ ਨੂੰ ਮਾਰਦੇ ਨੇ। ਹੋਰ ਕਈ ਤਰੀਕੇ ਨੇ, ਇੱਕ ਹਜ਼ਾਰ ਤਰੀਕੇ ਨੇ ਜਿਹੜੇ ਤਰੀਕਿਆਂ ਨਾਲ ਉਹ ਮਾਰਦੇ ਨੇ, ਮਾਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਅਸੀਂ ਜਿਹੜੇ ਬਚੇ ਹੋਏ ਆ, ਉਹ ਅਕਾਲ ਪੁਰਖ ਦੀ ਕਿਰਪਾ ਕਰਕੇ ਬਚੇ ਹੋਏ ਆ। ਤੇ ਜਿਨ੍ਹਾਂ ਨੇ ਖ਼ਾਲਿਸਤਾਨ 'ਚ ਪਹੁੰਚਣਾ, ਉਹ ਅਕਾਲ ਪੁਰਖ ਦੀ ਕਿਰਪਾ ਨਾਲ ਪਹੁੰਚਣਾ। ਸੋ ਅਸੀਂ ਤਾਕਤਵਰ ਹੋਈਏ, ਆਪਣੀ ਤਾਕਤ ਨੂੰ ਸਮਝੀਏ, ਅਸੀਂ ਤਾਕਤਵਰ ਹੈਗੇ ਹਾਂ।